ਦਾ ਉਹ ਘੁੰਮ ਰਿਹਾ ਵੀ ਚਾਰ ਚਾਰ ਬੱਸਾਂ ਇੱਕ ਨੰਬਰ ਦੀਆਂ ਚੱਲ ਰਹੀਆਂ।
ਇੱਕ ਨੰਬਰ ਵਾਲੀਆਂ ਬੱਸਾਂ ਜੀ।
ਮੈਨੂੰ ਸਮਝ ਨਹੀਂ ਆਉਂਦੀ ਵੀ ਬੱਸਾਂ ਤਾਂ ਪੂਰੀਆਂ ਨਹੀਂ ਚੱਲ ਰਹੀਆਂ। ਜਿਹੜੀਆਂ ਐਕਚੁਅਲ ਸਾਡੀਆਂ ਬੱਸਾਂ ਜੀ, ਸਾਡੇ ਅੱਜ ਟਾਈਮ, ਮੈਂ ਅੱਜ ਵੀ ਤੁਹਾਨੂੰ ਕਹਿਣਾ, ਅਸੀਂ ਆਪਦੇ ਟਾਈਮ ਪੂਰੇ ਕਵਰ ਨਹੀਂ ਕਰ ਪਾ ਰਹੇ, ਸਵਾਰੀ ਇੰਨੀ ਹੈ ਨਹੀਂ। ਇਹ ਬੱਸਾਂ ਚੋਂ ਵੀ ਸਾਡੀਆਂ ਘੱਟੋ ਘੱਟ 15-20 ਬੱਸਾਂ ਦੇ ਟਾਈਮ ਮਿਸ ਪਏ ਆ, ਤੇ ਅਸੀਂ ਐਕਸਟਰਾ ਕਿੱਥੇ ਚਲਾਉਣੀ ਆ? ਤੇ ਨਾਲੇ ਐਕਸਟਰਾ ਬੱਸ ਚਲਾਉਣ ਦਾ ਉਦੋਂ ਫਾਇਦਾ ਹੁੰਦਾ ਸੀ ਜੀ ਜਦੋਂ ਟਿਕਟਾਂ ਵਾਲਾ ਟੈਕਸ ਲੱਗਦਾ ਹੁੰਦਾ ਸੀ, ਉਦੋਂ ਤੁਹਾਨੂੰ ਬੱਚਤ ਹੁੰਦੀ ਸੀ। ਪਹਿਲੀ ਗੱਲ ਤਾਂ ਇਹ ਆ, ਮੈਂ ਤੁਹਾਨੂੰ ਚੈਲੰਜ ਕਰਦਾ ਇਸ ਗੱਲ ਦਾ, ਮੇਰੀ ਬੱਸ ਲੈ ਜਾਓ ਜਿੱਥੇ ਮਰਜ਼ੀ, ਰੰਗ ਵੀ ਮੈਂ ਉਹੀ ਕਰਾ ਦੂੰ ਜਿਹੜੇ ਕਹਿਣਗੇ। ਇਹ ਮੰਤਰੀ ਆ ਨਾ ਖੁਦ ਰਾਜਾ ਵੜਿੰਗ, ਮੈਂ ਇਸੇ ਨੂੰ ਚੈਲੰਜ ਕਰਦਾ, ਤੂੰ ਖੁਦ ਮੰਤਰੀ ਆ, ਮੈਂ ਤੈਨੂੰ ਬੱਸ ਦਿੰਨਾ ਫ੍ਰੀ ਤੌਰ ਤੇ, ਤੂੰ ਮੈਨੂੰ ਇੱਕ ਮਹੀਨਾ ਤੱਕ ਹੀ ਇੱਕ ਦਿਨ ਕਿਸੇ ਰੂਟ ਤੇ ਮੈਨੂੰ ਚਲਾ ਕੇ ਵਿਖਾ ਦੇ, ਜਾ ਛੱਡੀ ਤੈਨੂੰ ਗੱਲ, ਜਿਹੜੇ ਰੂਟ ਤੇ ਤੇਰਾ ਜੀ ਕਰਦਾ ਨਾ, ਮੈਂ ਤੈਨੂੰ ਓਪਨ ਚੈਲੰਜ ਕਰਦਾ, ਤੂੰ ਬੱਸ ਸਟੈਂਡ ਤੋਂ ਲਾ ਕੇ ਵਿਖਾ ਗੱਡੀ ਆਪਦੀ, ਕੱਢ ਕੇ ਵਿਖਾ। ਤੂੰ ਸਾਨੂੰ ਕਹਿਣਾ ਵੀ ਟਰਾਂਸਪੋਰਟ ਮਾਫੀਆ, ਫਲਾਨਾ ਮਾਫੀਆ, ਤੇ ਮੈਂ ਤੈਨੂੰ ਓਪਨ ਚੈਲੰਜ ਕਰਦਾ ਯਾਰ, ਤੇਰੇ ਨਾਲੋਂ ਵੱਡੀ ਪਾਵਰ ਕਿਸੇ ਕੋਲੇ ਆ ਨਹੀਂ ਸਕਦੀ। ਮੈਂ ਤੈਨੂੰ ਬੱਸ ਦਿੰਦਾ ਫ੍ਰੀ, ਜਿਹੜੀ ਅੱਜ 35 ਲੱਖ ਦੀ ਬੱਸ ਪੈਂਦੀ ਹੈ, ਸਵੇਰੇ ਤੈਨੂੰ ਮੈਂ ਬੱਸ ਦੇਣਾ, ਤੂੰ ਆਪਣਾ ਮੁਕਤਸਰ ਅੱਡੇ ਚੋਂ ਜਾਂ ਬਠਿੰਡੇ ਅੱਡੇ ਚੋਂ ਕਿਸੇ ਬੱਸ ਸਟੈਂਡ ਚੋਂ ਤੂੰ ਕਾਊਂਟਰ ਤੋਂ ਲਾ ਕੇ ਗੱਡੀ ਕੱਢ ਕੇ ਵਿਖਾ ਦੇ ਮੈਨੂੰ, ਜਾ। ਤੇ ਅਸੀਂ ਤੈਨੂੰ ਰੋਕਦੇ ਵੀ ਨਹੀਂ, ਨਾਲੇ ਤੈਨੂੰ ਇਹ ਵੀ ਗੱਲ ਕਹਿਣਾ, ਲੋਕ ਹੀ ਤੈਨੂੰ ਰੋਕ ਲੈਣਗੇ, ਕਿਉਂਕਿ ਹਰ ਬੱਸ ਸਟੈਂਡ ਦੇ ਵਿੱਚ ਇੱਕ ਟਾਈਮ ਟੇਬਲ ਬਣਿਆ ਹੋਇਆ।
ਬਿਲਕੁਲ, ਟਾਈਮ ਟੇਬਲ ਨੂੰ ਲੈ ਕੇ ਵੀ ਕਾਫੀ ਸਵਾਲ ਉੱਠੇ ਆ ਵੀ ਬਾਦਲਾਂ ਨੂੰ ਜ਼ਿਆਦਾ ਟਾਈਮ ਦਿੱਤਾ ਜਾਂਦਾ ਸੀਗਾ, ਜਿਹੜੀ PRTC ਬੱਸ ਆ ਉਹਨਾਂ ਨੂੰ ਘੱਟ ਦਿੱਤਾ ਜਾਂਦਾ ਸੀਗਾ, ਪ੍ਰਾਈਵੇਟ ਨੂੰ ਹੇਰਾਫੇਰੀ ਚੱਲਦੀ ਸੀ ਇੱਥੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ ਬਾਦਲ ਸਾਹਿਬ ਨਾਲ ਸਾਡੇ ਨਾਲ ਕੋਈ ਕਨੈਕਸ਼ਨ ਨਹੀਂ। ਬਾਦਲ ਸਾਹਿਬ ਆਪਣਾ ਅਬੋਹਰ ਤੋਂ ਪਟਿਆਲਾ ਲਾਈਨ ਤੇ ਚੱਲਦੇ ਆ, ਅਸੀਂ ਬਠਿੰਡੇ ਤੋਂ ਅੰਮ੍ਰਿਤਸਰ ਲਾਈਨ ਤੇ ਚੱਲਦੇ ਆ, ਅਬੋਹਰ ਤੋਂ ਅੰਮ੍ਰਿਤਸਰ ਲਾਈਨ ਤੇ ਚੱਲਦੇ ਆ, ਇਹਨਾਂ ਨਾਲ ਸਾਡਾ ਕੋਈ ਕਨੈਕਸ਼ਨ ਨਹੀਂ। ਸਾਡੇ ਤੁਸੀਂ ਕਿਤੇ, ਮੈਂ ਆਪਦੀ ਗੱਲ ਕਰੂੰਗਾ ਜੀ, ਮੈਂ ਕਿਸੇ ਦੀ ਹੋਰ ਗੱਲ ਨਹੀਂ ਕਰੂੰਗਾ। ਸਾਡਾ ਤੁਸੀਂ ਇੱਕ ਮਿੰਟ ਕਿਤੇ ਫਾਲਤੂ ਕੱਢ ਦਿਓ, ਜਿੱਥੇ ਇਹਦਾ ਜੀ ਕਰਦਾ ਉੱਥੇ ਟਾਈਮ ਪਾ ਦੇ ਸਾਡੇ, ਜਿੱਥੇ ਇਹਦਾ ਜੀ ਕਰਦਾ, ਕੋਈ ਦਿੱਕਤ ਨਹੀਂ। ਆਲਰੇਡੀ ਚੱਲ ਰਹੀਆਂ, ਫਿਰ ਵੀ ਚੱਲਣਗੀਆਂ। ਭਾਈ ਜੀ ਅਸੀਂ ਮਿਹਨਤ ਕੀਤੀ ਹੈ, ਅਸੀਂ ਥੱਲੋਂ ਗਰਾਊਂਡ ਤੋਂ ਉੱਠ ਕੇ ਗਏ ਵੇ ਹਾਂ, ਅਸੀਂ ਗਰਾਊਂਡ ਤੋਂ ਉੱਠ ਕੇ ਗਏ ਵੇ ਹਾਂ, ਇੱਕ ਇੱਕ ਚੀਜ਼ ਦਾ ਪਤਾ ਸਾਨੂੰ, ਨਟ ਨਟ ਦਾ ਪਤਾ ਬੱਸ ਦਾ ਵੀ ਕਿਵੇਂ ਲੱਗਣਾ, ਕਿੱਥੇ ਲੱਗਣਗੇ। ਅਸੀਂ ਕੋਈ ਠੀਕ ਆ, ਥੋੜ੍ਹੀ ਬਹੁਤੀ ਹੈਲਪ ਸਰਕਾਰ ਦੀ ਜ਼ਰੂਰ ਮਿਲ ਜਾਂਦੀ ਆ ਵੀ ਸਾਨੂੰ ਕੋਈ ਨਵੇਂ ਆਪਣਾ ਪਰਮਿਟ ਸ਼੍ਰੋਮਣੀ ਅਕਾਲੀ ਦਲ ਦੀ ਗੌਰਮੈਂਟ ਵੇਲੇ ਉਹ ਵੀ 97 98 ਦੇ ਮਿਲੇ ਵੇ ਆ ਜੀ, ਕੋਈ ਅੱਜ ਦੇ ਨਹੀਂ ਮਿਲੇ ਵੇ ਇਹ। ਐਸ ਗੌਰਮੈਂਟ ਤੇ ਸਾਨੂੰ ਇੱਕ ਵੀ ਪਰਮਿਟ ਨਹੀਂ ਮਿਲਿਆ, ਇੱਕ ਵੀ ਐਕਸਟੈਂਸ਼ਨ ਜਾਂ ਡਬਲ ਟ੍ਰਿਪ ਨਹੀਂ ਹੋਈ। 10 ਸਾਲ ਦੀ ਮੈਂ ਗਰੰਟੀ ਕਰ ਲੈਣਾ, 10 ਦੀ ਵੀ 13 ਸਾਲਾਂ ਦੀ ਗਰੰਟੀ ਕਰ ਲੈਣਾ, ਇੱਕ ਵੀ ਪਰਮਿਟ ਮਿਲਿਆ ਹੋਵੇ।
ਚੱਲਦੀਆਂ ਰਹਿਣਗੀਆਂ ਫਿਰ ਬੱਸਾਂ ਉਵੇਂ ਬੇਖੌਫ ਹੋ ਕੇ ਜਿਵੇਂ ਪਹਿਲਾਂ ਚੱਲਦੀਆਂ ਸੀ।
ਭਾਈ ਸਾਹਿਬ, ਤੁਹਾਡੀ ਪੱਤਰਕਾਰੀ ਰੋਕ ਲਈ ਕਿਸ ਨੇ? ਬਹੁਤ ਕੋਸ਼ਿਸ਼ ਕੀਤਾ, ਇਵੇਂ ਜਿਵੇਂ ਸਾਡੀਆਂ ਬੱਸਾਂ ਚੱਲਣਗੀਆਂ। ਸਾਡੇ ਕੋਲ ਪਰਮਿਟ ਆ ਜੀ, ਸਾਡੇ ਕੋਲੇ ਪਰਮਿਟ ਅਪ ਟੂ ਡੇਟ ਆ, ਸਾਡੇ ਕੋਲ ਟਾਈਮ ਟੇਬਲ ਬਣੇ ਹੋਏ ਆ। ਟੈਕਸ ਦਾ ਰੌਲਾ ਸੀ ਇਕੱਲਾ, ਇਕੱਲੇ ਟੈਕਸ ਦਾ ਰੌਲਾ ਸੀ, ਉਹ ਅਸੀਂ ਭਰਤਾ। ਰੌਲਾ ਕਿੱਥੇ ਹੈ ਜੀ?
ਜੇ ਵੜਿੰਗ ਸਾਹਿਬ ਨਾ ਆਉਂਦੇ ਫਿਰ ਨਹੀਂ ਭਰਦੇ ਸੀਗੇ ਜੀ?
ਨਹੀਂ, ਇਹ ਨਹੀਂ, ਦੇਖੋ ਜੀ, ਸਰਕਾਰ ਦਾ ਪੈਸਾ ਕੋਈ ਦੱਬ ਸਕਦਾ?
ਸਰਕਾਰ ਦਾ ਪੈਸਾ ਕੋਈ ਦੱਬ ਸਕਦਾ? ਅਸੀਂ ਤਾਂ ਇਹਨਾਂ ਦੀ ਮਿੰਨਤ ਕਰਦੇ ਸੀ, ਰਿਕੁਐਸਟ ਕਰਦੇ ਸੀ, ਅਸੀਂ ਇਕੱਲੇ ਨਹੀਂ, ਸਾਰੇ ਪੰਜਾਬ ਦੇ ਆਪਰੇਟਰ ਇਕੱਠੇ ਹੋ ਕੇ ਵੀ ਜੇ ਸਾਨੂੰ ਮਾਫ ਕਰ ਦਿਓ, ਕਿਉਂਕਿ ਇਹ ਬੜਾ ਔਖਾ ਸਮਾਂ ਟਰਾਂਸਪੋਰਟਰਸ ਤੇ, ਟੈਕਸ ਵਾਕਈ ਨਹੀਂ ਭਰਿਆ ਜਾਂਦਾ, ਵੀ ਜੇ ਤੁਸੀਂ ਸਾਨੂੰ ਇਹ ਰਿਲੀਫ ਦੇ ਦਿਓ। ਦੇ ਦਿੰਦੇ ਵੈਲ ਐਂਡ ਗੁੱਡ, ਤੇ ਜੇ ਨਾ ਦੇ ਦਿੰਦੇ ਤਾਂ ਸਰਕਾਰ ਦੇ ਕਾਗਜ਼ਾਂ 'ਚ ਸਾਡੀ ਚੀਜ਼ ਬੋਲਦੀ ਹੈ ਜੀ, ਇਹਨਾਂ ਨੇ ਅੱਜ ਨਹੀਂ ਤਾਂ ਸਵੇਰੇ ਲੈ ਲੈਣਾ। ਜਿਹੜਾ ਜ਼ਿਮੀਂਦਾਰ ਕੋਈ ਹਾਲਾ ਮਾਮਲਾ ਨਹੀਂ ਭਰਦਾ ਸੀ, ਇੱਕ ਦਿਨ ਤਾਂ ਭਰਨਾ ਪੈਂਦਾ ਸੀ ਨਾ ਜੀ। ਪਰ ਇਹਦਾ ਮਤਲਬ ਇਹ ਤਾਂ ਨਹੀਂ ਸੀ ਉਹ ਚੋਰ ਆ, ਚੋਰ ਤਾਂ ਨਹੀਂ ਨਾ ਉਹਨੂੰ ਕਹਿ ਸਕਦੇ ਆਪਾਂ। ਜੇ ਕੋਈ ਬੈਂਕ ਦਾ ਕੋਈ ਜ਼ਿਮੀਂਦਾਰ ਭਰਾ ਡਿਫਾਲਟਰ ਹੋ ਜਾਂਦਾ, ਉਹ ਚੋਰ ਥੋੜ੍ਹੀ ਹੋ ਜਾਂਦਾ, ਚੋਰ ਤਾਂ ਨਹੀਂ ਨਾ ਹੁੰਦਾ। ਕੋਈ ਆਪਣੀ ਕੋਈ ਫਸਲ ਮਰ ਗਈ ਇੱਕ, ਐਸ ਮਹੀਨੇ ਆਪਣੇ ਤੋਂ ਕਿਸ਼ਤ ਨਹੀਂ ਭਰੀ ਗਈ, ਉਹਨੂੰ ਤੁਸੀਂ ਚੋਰ ਥੋੜ੍ਹੀ ਡਿਫਾਲਟ ਕਰੋਗੇ, ਉਹਨੂੰ ਤੁਸੀਂ ਚੋਰ ਨਹੀਂ ਕਹਿ ਸਕਦੇ। ਅਗਲੇ ਵਾਰੀ ਜਦੋਂ ਕੋਈ ਆਪਣੀ ਫਸਲ ਹੁੰਦੀ ਆ, ਉਦੋਂ ਆਪਾਂ ਇਕੱਠਾ ਵਿਆਜ ਭਰ ਦਿੰਦੇ ਆ। ਸਰਕਾਰ ਨੇ ਐਡਾ ਵੱਡਾ ਫਰਾਡ ਕੀਤਾ ਸੀ ਜ਼ਿਮੀਂਦਾਰਾਂ ਨਾਲ, ਕਿਹਾ ਸੀ ਵੀ ਅਸੀਂ ਤੁਹਾਡੇ ਕਰਜ਼ੇ ਮਾਫ ਕਰਾਂਗੇ, ਇਹਨਾਂ ਨੇ ਮਾਫ ਨਹੀਂ ਕੀਤੇ, ਤਾਂ ਕੀ ਜ਼ਿਮੀਂਦਾਰ ਹੁਣ ਟੈਕਸ ਨਹੀਂ ਭਰਨਗੇ? ਆਪਦਾ ਕਰਜ਼ਾ ਜਿਹੜਾ ਉਹਨਾਂ ਸਿਰ ਹੋਇਆ ਹੋਇਆ, ਕੀ ਉਹ ਨਹੀਂ ਭਰਨਗੇ? ਉਹਨਾਂ ਨੂੰ ਤਾਂ ਧੰਦ ਪਿੱਟਣਾ ਹੀ ਪੈਣਾ ਵਿਚਾਰਿਆਂ ਨੂੰ, ਚਾਹੇ ਕੁਛ ਕਰਨ, ਚਾਹੇ ਕੋਈ ਜ਼ਮੀਨ ਵੇਚਣ, ਚਾਹੇ ਕੁਛ ਕਰਨ, ਪਰ ਉਹ ਕਰਜ਼ਾ ਤਾਂ ਉਹਨਾਂ ਨੂੰ ਭਰਨਾ ਪੈਣਾ ਨਾ। ਇਵੇਂ ਜਿਵੇਂ ਸਾਡੀ ਗੱਲ ਆ ਵੀ ਪੈਸਾ ਸਾਨੂੰ ਦੇਣਾ ਹੀ ਪੈਣਾ ਸੀ। ਅਸੀਂ ਤਾਂ ਬੇਨਤੀਆਂ ਕਰਦੇ ਸੀ, ਜੇ ਮੰਨ ਲੈਂਦੇ ਵੈਲ ਐਂਡ ਗੁੱਡ, ਜੇ ਨਾ ਮੰਨਦੇ ਤਾਂ ਫਿਰ ਦੇ ਦਿੰਦੇ ਜੀ।